ਲਾ ਦੇ, ਲਾ ਦੇ ਰਾਜਨ।
ਅੱਜ ਲਾਅ ਡਰਾਮਾ ਸਕੂਲ ਵਿੱਚ ਕੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਅਮਨੀਤ ਕੌਂਡਲ ਜੀ ਸਾਡੇ ਸੱਦੇ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਅੱਜ ਪੰਜਾਬ ਤੇ ਹਿੰਦੁਸਤਾਨ 'ਚ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਅੱਜ ਲਾਅ ਡਰਾਮਾ ਸਕੂਲ ਦੇ ਬੱਚੇ, ਸਟਾਫ, ਉਹਨਾਂ ਨੇ ਜੋ ਸਮਾਜ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਆਪਦੇ ਮਨ 'ਚ ਪ੍ਰੋਗਰਾਮ ਬਣਾਏ ਸੀ, ਉਹਨਾਂ ਨੂੰ ਦੇਖਣ ਵੀ ਆਏ ਤੇ ਇਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਉਹਨਾਂ ਨੇ ਆਪਦੀ ਗੱਲ ਵੀ ਰੱਖੀ। ਜਿਹੜੇ ਲਾਅ ਡਰਾਮਾ ਸਕੂਲ ਦੇ ਬੱਚੇ ਐ, ਉਹਨਾਂ ਨੇ ਡਰਾਇੰਗਸ ਬਣਾਈਆਂ ਨਸ਼ਿਆਂ ਦੇ ਵਿਰੁੱਧ। ਜਦੋਂ ਸਵੇਰੇ ਪ੍ਰੇਅਰ ਹੁੰਦੀ ਹੈ, ਉੱਥੇ ਉਹ ਆਪਦੀ ਗੱਲ ਵੀ ਪ੍ਰੇਅਰ ਦੇ ਵਿੱਚ ਕੋਈ ਨਾ ਕੋਈ ਬੱਚਾ ਡੇਲੀ ਦੱਸਦਾ ਹੈ ਕਿ ਨਸ਼ਿਆਂ ਤੋਂ ਰਹਿਤ ਕਿਵੇਂ ਰਹਿਣਾ ਚਾਹੀਦਾ ਹੈ। ਕਲਾਸਾਂ 'ਚ ਬੈਠ ਕੇ ਬੱਚਿਆਂ ਦੀ ਆਪਸੀ ਕਨਵਰਸੇਸ਼ਨ ਵੀ ਕਰਵਾਈ ਜਾਂਦੀ ਹੈ ਕਿ ਤੁਸੀਂ ਆਪਸ 'ਚ ਨਸ਼ਿਆਂ ਤੋਂ ਬਚਣ ਵਾਸਤੇ ਦੂਸਰੇ ਜਿਹੜੇ ਸਟੂਡੈਂਟਸ ਜਾਂ ਸਮਾਜ ਦੇ ਜਾਂ ਗਲੀ ਰਿਸ਼ਤੇਦਾਰ ਹੋਰ ਮੁਹੱਲੇ 'ਚ ਲੋਕ ਹੈ, ਉਹਨਾਂ ਨੂੰ ਬਚਣ ਵਾਸਤੇ ਤੁਸੀਂ ਇੱਕ ਪ੍ਰੋਗਰਾਮਸ ਡਿਵੈਲਪ ਕਰੋ ਕਿ ਆਪਸ 'ਚ ਜ਼ੁਬਾਨੀ ਤੌਰ ਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ। ਇਹਦੇ ਨਾਲ ਨਾਲ ਜਿਹੜੇ ਸਪੋਰਟਸ ਹੈ, ਤਕਰੀਬਨ ਹਰ ਸਪੋਰਟਸ ਦੀ ਗੇਮ ਅਸੀਂ ਸਕੂਲ ਦੇ ਵਿੱਚ ਚਲਾਈ ਹੈ ਤਾਂ ਕਿ ਬੱਚੇ ਖੇਲਣ, ਥੱਕਣ, ਪਸੀਨਾ ਆਵੇ ਤੇ ਵਧੀਆ ਡਾਈਟ ਆਪਦੇ ਪੇਰੈਂਟਸ ਤੋਂ ਲੈਣ। ਅਸੀਂ ਨਸ਼ਿਆਂ ਨੂੰ ਰੋਕਣ ਲਈ ਤੇ ਨਸ਼ਿਆਂ ਤੋਂ ਰਹਿਤ ਰਹਿਣ ਲਈ ਇਹ ਕੀਤਾ। ਜਿੱਥੇ ਨਸ਼ਾ ਬੰਦੇ ਦੀ ਜਾਨ ਲੈਂਦੇ ਆ, ਉਦੋਂ ਆਰਥਿਕ ਤੌਰ ਤੇ ਖਤਮ ਕਰਦੇ ਆ, ਉਹਨੂੰ ਮਾਨਸਿਕ ਤੌਰ ਤੇ ਖਤਮ ਕਰਦੇ ਆ ਤੇ ਉਹਨੂੰ ਸਮਾਜਿਕ ਤੌਰ ਤੇ ਖਤਮ ਕਰਦੇ ਆ ਨਸ਼ੇ। ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਬੱਚਿਆਂ ਨੂੰ ਅਸੀਂ ਇਹ ਜੋ ਪ੍ਰੋਗਰਾਮ ਹੈ, ਅੱਜ ਸਾਡੇ ਪੰਜਾਬ ਪੁਲਿਸ ਦੇ ਜੋ ਪ੍ਰੋਗਰਾਮ ਚੱਲ ਰਹੇ ਹੈ, ਇਹ ਪਹਿਲਾ ਪ੍ਰੋਗਰਾਮ ਹੋਊ I think ਇਨ ਪੰਜਾਬ ਜਿਹਦੇ ਵਿੱਚ ਕਿਸੇ ਸਕੂਲ ਦੇ ਵਿੱਚ ਕਿਸੇ ਮਾਨਯੋਗ ਐਸਐਸਪੀ ਨੇ ਜਾ ਕੇ ਬੱਚਿਆਂ ਨੂੰ ਐਡਰੈਸ ਕੀਤਾ ਹੋਊ। ਬੇਸ਼ੱਕ ਸਰਕਾਰੀ ਪ੍ਰੋਗਰਾਮ ਚੱਲਦੇ ਰਹਿੰਦੇ ਆ, ਪਰ ਅਜਿਹਾ ਪ੍ਰੋਗਰਾਮ ਪਹਿਲੀ ਵਾਰ ਹੋਣਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਮੈਮ ਅਮਨੀਤ ਕੌਂਡਲ ਜੀ ਜੋ ਐਸਐਸਪੀ ਨੇ, ਉਹ ਬਹੁਤ ਖੁਸ਼ ਹੋ ਕੇ ਗਏ ਹੈ। ਬੱਚਿਆਂ ਨੇ ਓਥ ਲਈ ਹੈ, ਬੱਚਿਆਂ ਨੂੰ ਆਪਦੀ ਗੱਲ ਦੱਸੀ ਹੈ ਤੇ ਉਹਨਾਂ ਨੇ ਵੀ ਗੱਲ ਦੱਸੀ ਹੈ। ਇਹਦੇ ਨਾਲ ਨਾਲ ਅਸੀਂ ਸਾਰੇ, ਮੈਂ ਬਤੌਰ ਮੈਨੇਜਮੈਂਟ ਮੈਂ ਥੈਂਕਫੁਲ ਹਾਂ ਮੇਰੇ ਸਾਥੀ ਡਾਕਟਰ ਪ੍ਰਿੰਸੀਪਲ ਸੂਰਜ ਸੇਤੀਆ ਜੀ, ਆਲ ਕੋਆਰਡੀਨੇਟਰਸ, ਟੀਚਿੰਗ ਸਟਾਫ, ਸਾਰੇ ਹੀ ਸਟੂਡੈਂਟਸ ਤੇ ਜਿੰਨੇ ਹੋਰ ਬੰਦੇ ਇਹਦੇ ਨਾਲ ਇਨਵੋਲਵ ਸਾਡੀ ਮੈਨੇਜਮੈਂਟ ਦੇ ਹੈ ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਸੱਦੇ ਤੇ ਇੱਥੇ ਆ ਕੇ ਸਾਡੀ ਇਸ ਮੁਹਿੰਮ ਨੂੰ, ਇਹ ਇਕੱਲੇ ਬਠਿੰਡੇ 'ਚ ਨਹੀਂ ਤੁਹਾਡੇ ਮਾਧਿਅਮ ਰਾਹੀਂ ਜਾਣੀ, ਤੁਹਾਡੇ ਮਾਧਿਅਮ ਰਾਹੀਂ ਦੋ ਸੌ ਦੋ ਮੁਲਕਾਂ ਤੱਕ ਇਹਨੇ ਟਰੈਵਲ ਕਰਨਾ ਹੈ, ਇਹ ਬੱਚਿਆਂ ਤੱਕ ਜਾਣੀ ਹੈ। ਇਹ ਬਹੁਤ ਅੱਛਾ ਮੈਸੇਜ ਹੈ।
ਬੱਚ- ਬੱਚੇ ਕਿੰਨੇ, ਸਟਰੈਂਥ ਕਿੰਨੀ ਆ ਦੀ?
ਉਹ ਬੱਚਾ ਇਸ ਸਕੂਲ ਦੇ ਵਿੱਚ ਪੜ੍ਹਦਾ ਹੈ।
ਦੋ ਸੌ ਦੇ ਕ- ਕਰੀਬ ਸਾਡੇ ਕੋਲ ਟੀਚਿੰਗ ਸਟਾਫ ਹੈ, well qualified, highly qualified staff ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ ਹੈ। ਔਰ ਜਿਹੜੇ ਬੱਚੇ ਆ ਇਹ ਇਹ ਪਲੱਸ ਵਨ ਪਲੱਸ ਟੂ ਦੇ ਆ, ਕਿਉਂਕਿ ਇਹ ਗਰੋਇੰਗ ਏਜ ਹੈ, ਇਸੇ ਏਜ 'ਚ ਜਾ ਕੇ ਬੱਚਾ ਡਾਮਾਡੋਲ ਹੁੰਦਾ ਹੈ। ਤਾਂ ਅਸੀਂ ਉਹਨਾਂ ਬੱਚਿਆਂ ਨੂੰ ਇਨਵੋਲਵ ਕੀਤਾ। ਸਕੂਲ 'ਚ ਤਾਂ ਅਸੀਂ ਹੋਰ ਵੀ ਵੱਡਾ ਇਕੱਠ ਕਰ ਸਕਦੇ ਸੀ, ਪਰ ਇਕੱਠਾਂ ਨਾਲ ਮੰਤਵ ਹੱਲ ਨਹੀਂ ਹੁੰਦੇ। ਮੈਸੇਜ ਤਾਂ ਕੋਈ ਛੋਟਾ ਬੰਦਾ ਇੱਕ ਗੱਲ ਕਹਿ ਕੇ ਦੇ ਦੇ, ਉਹਦੇ ਨਾਲ ਵੀ ਮੈਸੇਜ ਪਹੁੰਚ ਜੇ ਤਾਂ ਸਾਡਾ ਸਮਾਜ ਪ੍ਰਤੀ ਇਹ ਇੱਕ ਸਹਿਯੋਗ ਹੋ ਸਕਦਾ ਹੈ। ਅਸੀਂ ਨਸ਼ਿਆਂ ਦੇ ਖਿਲਾਫ ਲਾਰਡ ਰਾਮਾ ਸਕੂਲ, ਮਹਾਵੀਰ ਦਲ, ਸਾਰੇ ਜਿੰਨੇ ਵੀ ਇੱਥੇ ਹਾਜ਼ਰ ਹੈ ਤੇ ਜਿੰਨੇ ਸਾਡੀਆਂ ਕਲਾਸਾਂ ਜਾਂ ਹੋਰ ਘਰਾਂ 'ਚ ਬੈਠੇ ਹੈ, ਅਸੀਂ ਸਾਰੇ ਡਰੱਗਸ ਦੇ ਅਗੇਂਸਟ ਇਸ ਮੁਹਿੰਮ ਨੂੰ ਬਾਖੂਬੀ ਚਲਾਵਾਂਗੇ। ਅਸੀਂ ਫਿਰ ਐਸਐਸਪੀ ਮੈਮ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ।